ਮੈ ਕਿੱਥੋਂ ਆਈ ਡੀਆ ਆਇਆ ਮੈਂ ਅਫਸਰ ਨੂੰ ਪੁੱਛਿਆ ਵੀ ਜਿਹੜੇ ਆਈਪੀਐਸ ਨੇ ਜਾਂ ਆ ਆ ਆਈਐਸ ਨੇ ਯੂਪੀਐਸਸੀ ਦੇ ਅੰਡਰ ਜਿਹੜੇ ਹੁੰਦੇ ਨੇ ਵੀ ਦੇਸ਼ ਚ ਕਿੰਨੇ ਚਾਹੀਦੇ ਹੁੰਦੇ ਹਰ ਸਾਲ ਹਰ ਸਾਲ ਆਪਣੇ ਵੇਸ਼ ਨੂੰ 800 ਅਫਸਰ ਚਾਹੀਦਾ ਆਈਪੀਐਸ ਆਈਐਸ ਆਈਆਰਐਸ 800 ਅਫਸਰ ਚਾਹੀਦਾ ਹਰ ਸਾਲ ਪਰ ਪੇਪਰ ਕਿੰਨੇ ਦਿੰਦੇ ਨੇ 8 ਲੱਖ ਯੂਪੀਐਸਸੀ ਦਾ ਚਾਹੇ ਉਹ ਬਿਹਾਰ ਦੇ ਵਿੱਚ ਸਟੇਸ਼ਨਾਂ ਤੇ ਬਹਿ ਕੇ ਪੜਨ ਜਿਵੇਂ ਮਰਜੀ ਪੇਪਰ ਦੀ ਤਿਆਰੀ ਕਰ ਰਿਹਾ ਹੈ 8 ਲੱਖ ਬੰਦਾ ਬੱਚਾ ਪੇਪਰ ਦਿੰਦਾ ਹੈ 800 ਜਿਹੜੀ ਪੋਸਟ ਹੈ ਫਿਰ ਉਹ ਰੈਂਕ ਆਉਂਦਾ ਨਹੀਂ ਆਉਂਦਾ ਫਿਰ ਨੈਕਸਟ ਅਟੈਂਪਟ ਆ ਜਾਂਦੀ ਮੈਂ ਕਿਹਾ ਜੇ 800 ਵਾਸਤੇ 8 ਲੱਖ ਆ ਸਕਦਾ ਹੈ 2200 ਵਾਸਤੇ ਤਾਂ ਵੱਧ ਆਉਣਗੇ ਗਰਾਊਂਡਾਂ 'ਚ ਫਿਰ ਤੁਸੀਂ ਯਕੀਨ ਕਰਿਓ 1600 ਦੀਆਂ ਜਿਹੜੇ ਕਾਂਸਟੇਬਲ ਦੀਆਂ ਪੋਸਟਾਂ ਨੇ ਉਹਦੇ ਬਾਅਦ ਸਾਡੇ ਕੋਲ 6.5 ਲੱਖ ਐਪਲੀਕੇਸ਼ਨ ਆ ਗਈਆਂ 6.5 ਲੱਖ 1600 ਵਾਸਤੇ ਬੱਚੇ ਗਰਾਊਂਡ 'ਚ ਭੱਜੇ ਫਿਰਦੇ ਨੇ ਹੁਣ ਸਰੀਰ ਬਣਾਉਂਦੇ ਨੇ ਸਮੱਗਲਿੰਗ ਜਿਹੜੀ ਹੈ ਨਾ ਡਰੱਗ ਜਿਹੜੀ ਹੈ ਬੜਾ ਵੱਡਾ ਵਿਸ਼ਾ ਹੈ ਤੂੰ ਤੁਹਾਡੇ ਨਾਲ ਰਿਲੇਟਡ ਹੈ ਇਹਨੂੰ ਕਿੱਥੋਂ ਕਿੱਥੋਂ ਰੋਕ ਲੋਂਗੇ ਇਧਰੋਂ ਰੋਕੋਂਗੇ ਇਧਰੋਂ ਆਜੂ ਇਧਰੋਂ ਰੋਕੋਂਗੇ ਇਧਰੋਂ ਆਜੂ ਮੈਂ ਚਾਹਨਾ ਬੱਚਿਆਂ ਨੂੰ ਖੇਡਾਂ ਚ ਲੈ ਕੇ ਬੱਚਿਆਂ ਨੂੰ ਰੋਜ਼ਗਾਰ ਦੇ ਕੇ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਭੇਜ ਕੇ ਜਿਹੜੇ ਸਮੱਗਲਰ ਨੇ ਨਾ ਉਹਨਾਂ ਦੇ ਗਾਹਕ ਹੀ ਖਤਮ ਕਰ ਦिए ਉਹ ਜਿਹੜੇ ਬੰਦਿਆਂ ਨੂੰ ਭੇਜਦੇ ਨੇ ਆਪ ਥੋੜੀ ਹੁੰਦੇ ਨੇ ਉਹ ਉਹ ਤਾਂ ਕਿਸੇ ਬੰਦੇ ਨੂੰ ਭੇਜਦੇ ਨੇ ਵੇਚਣ ਜਦੋਂ ਨਾ ਵੇਚੇ ਉਹ ਪੁੱਛੇ ਉਹਨੂੰ ਵੀ ਤੂੰ ਵੇਚਦਾ ਕਿਉਂ ਨਹੀਂ ਉਹ ਕਵੇ ਮੈਂ ਕੀ ਕਰਾਂ ਜੀ ਕੋਈ ਖਰੀਦਣ ਵਾਲੇ ਹੈ ਨਹੀਂ ਅੱਗੇ ਸੋਪਾ ਗਾਂ ਖਤਮ ਕਰਦੀਏ ਬੱਚਿਆਂ ਨੂੰ ਕੰਮ ਤੇ ਲਾ ਦਈਏ ਸਰੀਰ ਨਾਲ ਪਿਆਰ ਹੋਵੇ ਉਹਨਾਂ ਨੂੰ ਕੁਸ਼ਤੀਆਂ ਕਬੱਡੀਆਂ ਮੇਲੇ ਸ਼ੁਰੂ ਕਰੀਏ ਦੁਬਾਰੇ ਸੋ ਇਹ ਸਾਡਾ ਜਿਹੜਾ ਮਿਸ਼ਨ ਹੈ ਇੱਕ ਹੋਰ ਮੈਂ ਤੁਹਾਨੂੰ ਰਿਕਵੈਸਟ ਕਰਦਾ ਮੈਨੂੰ ਪਤਾ ਹੈ ਨਾ ਕਿਉਂਕਿ ਮੈਂ ਧਰ ਥੱਲੋਂ ਆਇਆ ਕਈ ਵਾਰੀ ਕੀ ਹੁੰਦੇ ਨਾ ਉਹ ਵੀ ਸਹੀ ਨੇ ਤੁਸੀਂ ਵੀ ਸਹੀ ਉਹ ਕਹਿੰਦੇ ਨਸ਼ਿਆ ਵੇਚਣ ਵਾਲਾ ਸੀ ਫੜਿਆ ਪਿੰਡ 'ਚ ਅਈ ਥਾਣੇ ਛੱਡ ਕੇ ਆਏ ਫੜਾ ਕੇ ਆਏ ਕਹਿੰਦੇ ਅਸੀਂ ਤਾਂ ਬਸ ਉਸ ਤੇ ਬਾਅਦ 'ਚ ਆਏ ਆ ਉਹ ਪਿੰਡ ਪਹਿਲਾਂ ਫਿਰਦਾ ਸੀ ਸਾਡੇ ਨਾਲ ਕਾਰਨ ਜਦ ਤੱਕ ਫਿਰਦੂ ਫੋਨ ਆ ਗਿਆ ਹੋਣਾ ਕੋਈ ਕਿਸੇ ਦਾ ਵੀ ਆਪਣੇ ਬੰਦੇ ਛੱਡ ਦੋ ਪਰ 2 ਸਾਲ ਪਰ ਪਹਿਲਾਂ ਇਹ ਹੁੰਦਾ ਸੀ ਜਾਂ ਫਿਰ ਕੋਈ ਉਜਮਾਨਤ ਪਏ ਹੈ ਜੀ ਇਹ ਉਹ ਜਿਹੜਾ ਐਕਟ ਹੈ ਉਹ ਉਹਦੇ ਵਿੱਚ ਇਹ ਹੈ ਵੀ ਮੌਕੇ ਤੇ ਜਵਾਨ ਤੋਂ ਸਾਡੀ ਪਰ ਲੋਕ ਵੀ ਸਹੀ ਨੇ ਸੋ ਅਸੀਂ ਹੁਣ ਇੱਕ ਤਾਂ ਉਹ ਕੰਮ ਬੰਦ ਕੀਤਾ ਹੋਇਆ ਹੈ ਕਿ ਤੁਹਾਨੂੰ ਕੋਈ ਲੀਡਰ ਸਾਡੀ ਪਾਰਟੀ ਦਾ ਕੋਈ ਨੇਤਾ ਜਾਂ ਕੋਈ ਐਮਐਲਏ ਜਾਂ ਮੰਤਰੀ ਕੋਈ ਗਲਤ ਕੰਮ ਵਾਸਤੇ ਫੋਨ ਨਹੀਂ ਕਰੂਗਾ ਤੁਹਾਡੇ ਤੋਂ ਕੋਈ ਗਲਤ ਕੰਮ ਅਸੀਂ ਕਰਾਉਣਾ ਨਹੀਂ ਸਹੀ ਛੱਡਣਾ ਨਹੀਂ ਗਲਤ ਕਹਿਣਾ ਨਹੀਂ ਇਹ ਗੱਲ ਤਾਂ ਤੁਸੀਂ ਬਿਲਕੁਲ ਨਿਰਪੱਖ ਰਹੇ ਹੋ ਇਸ ਵਕਤ ਪਹਿਲਾਂ ਤਾਂ ਥੋੜੀ ਤੁੰਤ ਪਤਾ ਹੀ ਨਹੀਂ ਹੁੰਦਾ ਸੀ ਕੀ ਤੋਂ ਕੀ ਤੋਂ ਕੀ ਕਰਾਈ ਜਾਂਦੇ ਨੇ ਆਹ ਕਰ ਦੋ ਆਹ ਕਰ ਦੋ ਬਾਅਦ ਸਸਪੈਂਡ ਹੋਣ ਨੂੰ ਤੁਸੀਂ ਕੋਰਟਾਂ 'ਚ ਜਾਣ ਨੂੰ ਤੁਸੀਂ ਹਾਂ ਕਈ ਵਾਰੀ ਮੈਂ ਦੇਖਿਆ ਵੀ ਇਹ ਕਈ ਹੈਗੇ ਵੀ ਸੀ ਵਿੱਚ ਜਿਹੜੇ ਰਲੇ ਹੋਏ ਸੀ ਉਹਨਾਂ ਨਾਲ ਮਤਲਬ ਫੋਨ ਕਰਕੇ ਦੱਸਤਾ ਕਿਸੇ ਨੇ ਵਿਆਹ ਫਲਾਣੇ ਪੇਪੜ ਥੱਲੇ ਇਸ ਵਕਤ ਸਾਡੇ ਪਿੰਡੇ ਦੇ ਪੰਜ ਮੁੰਡੇ ਨੇ ਨਾਲ ਦੇ ਪਿੰਡੇ ਦੇ ਅੱਠ ਮੁੰਡੇ ਨੇ ਤੇ ਦੋ ਆਏ ਹੋਏ ਨੇ ਕਾਰ ਲੈ ਕੇ ਡਰੱਗ ਵੇਚ ਰਹੇ ਨੇ ਤੇ ਉਹ ਡਰੱਗ ਉੱਥੇ ਹੀ ਲੈ ਰਹੇ ਨੇ ਪਰਸ ਨੂੰ ਰਸਤਾ ਹੁਣ ਉਹ ਜਿਹੜਾ ਮੂਰੇ ਐਸ ਐਚਓ ਹੈ ਉਹਦੇ ਨਾਲ ਉਹਨਾਂ ਤੋਂ ਪੁੱਛ ਕੇ ਗਏ ਨੇ ਉਹ ਵੀ ਐਸਪੈਂਡ ਚੱਲੇ ਆ ਜੀ ਫਿਰ ਉਹ ਕਿਵੇਂ ਫੜੂਗਾ ਜਾਂ ਉਹਨੂੰ ਕਿਹਾ ਹੋਇਆ ਵੀ ਤੂੰ ਫੜਨੇ ਨਹੀਂ ਪਰ ਜਾਣਾ ਪੈਣਾ ਹੈ ਲੈ ਕੇ ਜਿਪਸੀ ਜਿੱਥੇ ਪਿਪਲ ਤੋਂ ਜਿੱਥੇ ਉਹ ਨਸ਼ਾ ਕਰ ਜਾਂਦੇ ਉਹ ਤੋਂ 100 ਕਿ ਮੀਟਰ 200 ਮੀਟਰ ਪਹਿਲਾਂ ਹੂਟਰ ਮਾਰਨ ਲੱਗ ਗਏ ਹੂਟਰ ਮਾਰਨਾ ਮਤਲਬ ਕੀ ਹੋ ਗਿਆ ਫਿਰ ਇਹ ਤੁਸੀਂ ਛਾਪਾ ਮਾਰਨ ਗਏ ਹੋ ਫਿਰ ਤੁਸੀਂ ਇਹ ਤਾਂ ਤੁਸੀਂ ਦੱਸ ਰਹੇ ਹੋ ਉਹਨੂੰ ਆ ਰਹੇ ਸੀ ਇਹਨਾਂ ਨੂੰ ਭੱਜ ਗਏ ਉਹ ਹੂਟਰ ਮਾਰਨ ਦੀ ਲੋੜ ਸੀ ਵੀ ਹੁਣ ਜੇ ਆਪਾਂ ਕਿਸੇ ਨੂੰ ਇਹ ਕਹਿ ਦਈਏ ਵੀ ਤੇਰੇ ਤੇ ਕੱਲ ਨੂੰ ਛਾਪਾ ਵੱਜੂ ਤੇਰੇ ਘਰ ਤੇ ਉਹ ਕੋਈ ਮਾੜੀ ਚੀਜ਼ ਕਰਦੇ ਕਰੇ ਰੱਖਣ ਦੇਊਗਾ ਛਾਪਾ ਤਾਂ ਜਾਣਕ ਹੁੰਦਾ ਹੈ ਪਹਿਲੇ ਹੂਟਰ ਛੱਡਦਾ ਭਾਈ ਮੈਂ ਵੀ ਆਪਣੀ ਡਿਊਟੀ ਨੂੰ ਆਦੀ ਤੁਸੀਂ ਵੀ ਡਿਊਟੀ ਨੂੰ ਮੌਜੂਦ ਪਾਜੋ ਇੱਚ ਇੰਨਾ ਕਰੋ ਆਪਣੇ 3 ਪੁੱਤ ਨੇ ਉਹ ਜਿਹੜੇ ਮਰ ਰਹੇ ਨੇ ਨਸ਼ੇ ਨਾਲ ਪੁਲਿਸ ਦਾ ਵੀ ਅਸੀਂ ਡੋਪ ਕਰਾਇਆ ਸੀਗਾ ਕਾਫੀ ਪੁਲਿਸ ਵਾਲੇ ਵੀ ਪੀੜਤ ਨੇ ਮੈਂ ਨਹੀਂ ਕਹਿੰਦਾ ਤੁਸੀਂ ਕੋਈ ਜਾਣ ਬੁੱਝ ਕੇ ਹੋਗੇ ਪਰ ਇਹ ਇਹ ਹਾਲਾਤ ਆਪਾਂ ਨੇ ਖਤਮ ਕਰਨੀ ਹੈ ਤੁਹਾਡੀ ਜੰਮਪਰੀ ਸਭ ਤੋਂ ਪਹਿਲਾਂ ਬਣਦੀ ਕਿਉਂਕਿ ਤੁਹਾਨੂੰ ਅਸੀਂ ਇਹ ਵੀ ਕਿਹਾ ਹੈ ਕਿ ਇਹ ਵੀ ਥੱਲੋਂ ਸ਼ੁਰੂ ਕਰੋ ਪਿੰਡ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਹੈ ਕੌਣ ਆਉਂਦਾ ਹੈ ਫਿਰ ਜਦੋਂ ਉਹਨੂੰ ਭੜ ਲੋਗੇ ਉਹਨੂੰ ਉਹ ਦੱਸੂਗਾ ਤੁਹਾਨੂੰ ਮੈਂ ਤਾਂ ਜੀ ਪੰਜ ਪਿੰਡਾਂ ਦੇ ਇੰਚਾਰਜ ਆ ਮੈਂ ਤਾਂ ਆਹ ਦਿੰਦਾ ਉੱਥੇ ਤੱਕ ਜਾਓਗੇ ਫਿਰ ਗਹਾਂ ਵਾਲਾ ਮਿਲੂਗਾ ਫਿਰ ਜ਼ਿਲੇ ਵਾਲਾ ਮਿਲੂਗਾ ਐਦਾਂ ਜੱਜੇ ਚ ਤੱਕ ਜਾ ਸਕਦੇ ਜਾਓ ਤੇ ਫਿਰ ਇਹ ਜਿਹੜੀ ਲੜੀ ਟੁੱਟ ਸਕਦੀ ਹੈ ਉਹ ਮੈਨੂੰ ਉਮੀਦ ਹੈ ਮੈਂ ਹਰ ਥਾਂ ਤੇ ਬਾਣਨਾ ਕਹਿਣਾ ਟੀਵੀ ਤੇ ਵੀ ਕਿਤੇ ਮੇਰੀ ਇੰਟਰਵਿਊ ਹੋਵੇ ਕਿ ਅਸੀਂ ਬੜੀ ਜਲਦੀ ਸੀ ਪੰਜਾਬ ਨੂੰ ਡਰੱਗ ਫਰੀ ਜ਼ੋਨ ਡਿਕਲੇਅਰ ਕਰ ਦਾਂਗੇ ਪਿੰਡਾਂ 'ਚ ਕਮੇਟੀਆਂ ਬਣਾਈਆਂ ਨੇ ਪਿੰਡਾਂ ਦੇ ਲੋਕ ਵੀ ਸਾਥ ਦੇ ਰਹੇ ਨੇ ਪਰ ਤੁਸੀਂ ਇੰਨਾ ਸਾਥ ਦੇ ਦਿਓ ਲੋਕਾਂ ਦਾ ਕਿ ਜੋ ਤੁਹਾਡੇ ਕੋਲੇ ਆਵੇ ਸ਼ਿਕਾਇਤ ਉਹਤੇ ਕਾਰਵਾਈ ਤੁਰੰਤ ਹੋਵੇ ਤੇ ਨਾਲ ਪਰਚਾ ਪਾ ਕੇ ਅੰਦਰ ਕਰੋ ਹਾਂ ਜਿਹੜੇ ਐਡਿਕਟਡ ਨੇ ਜਿਹੜੇ ਖਾਂਦੇ ਨੇ ਪਿੰਡ 'ਚ ਉਹਨਾਂ ਨੂੰ ਵੀ ਪਤਾ ਹੁੰਦਾ ਸਾਰੇ ਪਿੰਡ ਨੂੰ ਪਤਾ ਹੁੰਦਾ ਕਿੰਨੇ ਕਿੰਨਾਂ ਦੇ ਮੁੰਡੇ ਉਹਨਾਂ ਨਾਲ ਸਿੰਪਥੀ ਹੁੰਦੀ ਹੈ ਲੋਕਾਂ ਦੀ ਕਿ ਇਹਨਾਂ ਨੇ ਘਰ ਬਰਬਾਦ ਕਰਤਾ ਹੈ ਇਹਨਾਂ ਨੇ ਉਹਨੂੰ ਆਪਾਂ ਇੱਕ ਮਰੀਜ਼ ਦੇ ਤੌਰ ਤੇ ਟਰੀਟ ਕਰਨ ਉਹਨੂੰ ਤਸਕਰ ਨਹੀਂ ਸਮਝ ਸਕਦੇ ਆਪਾਂ ਉਹ ਤੇ ਇੱਕ ਮਰੀਜ਼ ਆ ਪੇਸ਼ੈਂਟ ਆ ਤਾਂ ਉਹਨੂੰ ਤਾਂ ਹਸਪਤਾਲ ਲੈ ਕੇ ਜਾਵਾਂਗੇ ਰੀਹੈਬ ਸੈਂਟਰ ਬਣਾ ਰਹੇ ਆ ਸੋ ਅੱਜ ਮੌਕਾ ਮੈਨੂੰ ਇਹ ਲੱਗਿਆ ਕਿ ਡਰੱਗ ਬਾਰੇ ਤੁਹਾਨੂੰ ਦੱਸਣ ਦਾ ਬਹੁਤ ਵਧੀਆ ਹੈ ਕਿਉਂਕਿ ਪੰਜਾਬ ਦੇ ਸਭ ਤੋਂ ਵੱਧ ਐਸਐਚਓ ਅੱਜ ਪਹਿਲੀ ਵਾਰ ਇਕੱਠੇ ਹੋਏ ਨੇ ਤੇ ਤੁਹਾਡੇ ਕੋਲ ਸ਼ਿਕਾਇਤਾਂ ਸਭ ਤੋਂ ਪਹਿਲਾਂ ਆਉਂਦੀਆਂ ਨੇ ਅਗਲੇ ਐਕਸ਼ਨ ਤਾਂ ਆਸੀਂ ਆਪ ਹੀ ਲਈ ਜਾਵਾਂਗੇ ਤੁਸੀਂ ਇੱਕ ਵਾਰੀ ਇਹ ਹੈ ਜਾ ਕੇ ਕੇਸ ਬਣਾ ਕੇ ਭੇਜ ਦਿਓ ਅਸੀਂ ਅਸੀਂ ਆਪ ਹੀ ਅੱਗੇ ਉਹਨਾਂ ਤੱਕ ਪਹੁੰਚਾਏ ਹਾਈ ਕੋਰਟ ਤੱਕ ਸੁਪਰੀਮ ਕੋਰਟ ਤੱਕ ਜਾਵੇ ਅਸੀਂ ਜਮਾਨਤਾ ਨਹੀਂ ਹੋਣ ਦੇਵਾਂਗੇ ਉਹਨਾਂ ਦੀਆਂ ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਬਿਛਾਏ ਨੇ ਜਿਨ੍ਹਾਂ ਨੇ ਸਾਡੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੀਆਂ ਕੀਤਾ ਸਿ ਇਹਨੂੰ ਮਿਸ਼ਨ ਮੰਨ ਕੇ ਚੱਲਿਆ ਕਿ ਤੁਹਾਡਾ ਪੁੰਨ ਲੱਗੂਗਾ ਤੁਹਾਨੂੰ ਕਿ ਹਿਸਟਰੀ 'ਚ ਤੁਹਾਡਾ ਨਾਮ ਲਿਖਿਆ ਜਾਊ ਜਦੋਂ ਪੰਜਾਬ ਡਰੱਗ ਫ੍ਰੀ ਬਣਿਆ ਸੀ ਉਦੋਂ ਕੌਣ-ਕੌਣ ਉੱਥੇ ਅਫਸਰ ਕੰਮ ਕਰਦੇ ਸੀ ਤੁਹਾਡਾ ਨਾਮ ਸੁਨਹਿਰੀ ਅੱਖਰਾਂ 'ਚ ਆਇਆ ਕਰੂਗਾ ਕਿ ਤੁਸੀਂ ਵੀ ਇਸ ਥਾਣੇ ਦੇ ਇੰਚਾਰਜ ਸੀ ਅੱਜ ਵੀ ਤਾਂ ਹੁੰਦਾ ਹੈ ਜਦੋਂ ਭਗਤ ਸਿੰਘ ਨੂੰ ਫੜੇ ਨੇ ਕੌਣ ਥਾਣੇਦਾਰ ਸੀ ਜਦੋਂ ਭਗਤ ਸਿੰਘ ਹੋਰਾਂ ਨੂੰ ਫਾਂਸੀ ਦੇ ਫੱਟੇ ਤੇ ਲੈ ਕੇ ਗਏ ਕੌਣ ਸੀ ਸਾਰਾ ਹੁੰਦਾ ਹਿਸਟਰੀ ਚ ਹੁੰਦਾ ਇਹ ਕਿਹੜਾ ਕੋਈ ਜਿਆਦਾ ਪੁਰਾਣੀ ਆ 100 ਸਾਲ ਵੀ ਨਹੀਂ ਹੋਇਆ 1931 ਚ ਹੀ ਹੋਈ ਸੀ ਫਾਂਸੀ ਅੱਜ ਤਾਂ 24 ਹੈ 2024 ਹੈ 93 ਸਾਲ ਹੋਏ ਨੇ ਸੋ ਇਸ ਕਰਕੇ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਇਸ ਤਰ੍ਹਾਂ ਦੇ ਫੰਕਸ਼ਨ देखो अपन एक डीजीपी साहब ਨਾਲ ਮੈਂ ਗੱਲ ਕੀਤੀ ਮੁੰਬਈ ਪੁਲਿਸ ਵਾਸਤੇ ਨਾ ਬਾਲੀਵੁੱਡ ਇੱਕ ਸ਼ੋਅ ਕਰਦਾ ਹੈ ਉਮੰਗ ਆਪਦਾ ਨਾਮ ਉੱਥੇ ਮੈਂ ਨਹੀਂ ਮੈਂ ਪਰਫਾਰਮ ਕੀਤਾ ਹੋਇਆ ਜਦੋਂ ਕਲਾਕਾਰ ਤੌਰ ਤੇ ਮੁੰਬਈ ਦੇ ਸ਼ਾਹਰੁਖ ਖਾਨ ਅਮਰ ਖਾਨ ਸਾਰੇ ਅੰਤਾ ਬਚਨ ਸਾਰੇ ਆਰਟਿਸਟ ਜਿਹੜੇ ਨੇ ਉਹ ਮੁੰਬਈ ਪੁਲਿਸ ਤੇ ਉਹਨਾਂ ਦੀ ਫੈਮਿਲੀ ਵਾਸਤੇ ਇੱਕ ਫ੍ਰੀ ਸ਼ੋਅ ਕਰਦੇ ਨੇ ਕਿ ਤੁਸੀਂ ਸਾਨੂੰ ਪ੍ਰੋਟੈਕਟ ਕਰਦੇ ਹੋ ਤੁਸੀਂ ਸ਼ਹਿਰ ਦੇ ਵਿੱਚ ਸਾਨੂੰ ਸੁਰੱਖਿਆ ਦਿੰਦੇ ਹੋ ਤੁਸੀਂ ਸ਼ਹਿਰ ਨੂੰ ਪ੍ਰੋਟੈਕਟ ਕਰਦੇ ਹੋ ਮੈਂ ਕਿਹਾ ਵੀ ਇਹ ਕੰਮ ਪਹਿਚੀ ਸ਼ੁਰੂ ਕਰੀਏ ਆਪਣੇ ਫਾਰੂਕੀ ਸਾਹਿਬ ਨੇ ਐਡਜੀਪੀ ਬੀਏਪੀ ਮੈਨੂੰ ਨਾਲ ਗੱਲ ਕੀਤੀ ਮੈਂ ਕਹਿੰਦੀ ਮੈਂ ਕਹਿੰਦੀ ਜੀ ਆਰਟਿਸਟਾਂ ਨਾਲ ਮੈਂ ਗੱਲ ਕੀਤੀ ਆਪਾਂ ਗੁਲਦਸਤਾ ਦਾ ਨਾਮ ਤੁਸੀਂ ਆਏ ਹੋਵੋਗੇ ਸ਼ਾਇਦ ਕਈਆਂ ਦੇਖਿਆ ਹੋਊਗਾ ਗੁਲਦਸਤਾ ਇੱਕ ਪ੍ਰੋਗਰਾਮ ਰੱਖਿਆ ਜਿੱਥੇ ਸਿਰਫ ਤੇ ਸਿਰਫ ਪੁਲਿਸ ਵਾਲੇ ਤੇ ਉਹਨਾਂ ਦੀਆਂ ਫੈਮਲੀ ਆਉਣਗੇ ਉਸ ਦਿਨ ਡਿਊਟੀ ਨਹੀਂ ਹੋਊਗੀ ਉਸ ਦਿਨ ਸਿਰਫ ਤੁਸੀਂ ਆਪਣੇ ਬੱਚਿਆਂ ਨਾਲ ਆਉਂਗੇ ਪਰਿਵਾਰ ਨਾਲ ਆਉਂਗੇ ਵੱਡੇ ਵੱਡੇ ਆਰਟਿਸਟ ਜਿਹੜੇ ਵੀ ਫੇਵਰਟ ਚਾਹੇ ਬਾਲੀਵੁੱਡ ਦੇ ਨੇ ਚਾਹੇ ਪੰਜਾਬ ਦੇ ਨੇ ਉਹ ਸਾਰੇ ਤੁਹਾਡੇ ਕੋਲ ਸਾਹਮਣੇ ਪਰਫਾਰਮ ਕਰਿਆ ਕਰਨਗੇ ਹਰ ਸਾਲ ਹੋਇਆ ਕਰੂਗਾ ਉਹ ਜਿਸ ਤਰ੍ਹਾਂ ਪਹਿਲਾਂ ਮੁੰਬਈ ਹਰ ਸਾਲ ਹੁੰਦਾ ਇੱਥੇ ਵੀ ਹਰ ਸਾਲ ਹੋਇਆ ਕਰੂਗਾ ਕਿਉਂਕਿ ਅਦਰਵਿਜ ਮੈਂ ਦੇਖਦਾ 26 ਜਨਵਰੀ ਨੂੰ ਪੂਰੇ ਦੇਸ਼ 'ਚ ਛੁੱਟੀ ਤੁਹਾਡੀ ਡਿਊਟੀ ਸਖਤ 15 ਅਗਸਤ ਨੂੰ ਪੂਰੇ ਦੇਸ਼ 'ਚ ਛੁੱਟੀ ਤੁਹਾਡੀ ਡਿਊਟੀ ਸਖਤ ਦਿਵਾਲੀ ਵਾਲੇ ਨੂੰ ਸਾਰੇ ਲੋਕ ਦਿਵਾਲੀ ਤੇ ਤੁਸੀਂ ਡਿਊਟੀ ਤੇ ਦਸਹਰੇ ਵਾਲੇ ਨੂੰ ਸਾਰੇ ਦਸਹਰਾ ਤੁਸੀਂ ਉੱਥੇ ਰਾਵਨ ਮੂਰੇ ਖੜੀ ਖੜੇ ਉਹਨਾਂ ਨੂੰ ਲੈ ਕੇ ਬੰਦੂਕਾਂ ਵੀ ਇਹਨਾਂ ਨੂੰ ਕੋਈ ਅੱਗ ਲਾ ਜੇ ਪਹਿਲੀਂ ਕਿਤੇ ਸੁਇਸ ਕਰਕੇ ਅਸੀਂ ਚਾਹੁੰਦੇ ਆ ਕਿ ਤੁਹਾਡੇ ਲਈ ਵੀ ਕੋਈ ਦਿਨ ਹੋਵੇ ਯਾਰ ਤੁਹਾਡਾ ਵੀ ਕੋਈ ਦਿਨ ਹੋਵੇ ਜਿੱਦੇ ਤੁਸੀਂ ਆਪਣੇ ਬੱਚਿਆਂ ਨਾਲ ਜਾਓ ਜਿੱਦੇ ਕੋਈ ਹੋਰ ਕੋਈ ਮੈਨੂੰ ਉਹਦਾ ਬਹੁਤ ਵਧੀਆ ਰਿਸਪਾਂਸ ਬਾਅਦ ਵਿੱਚ ਮੇਰੇ ਕੋਈ ਦੋਸਤ ਮਿੱਤਰ ਨੇ ਉਹਨਾਂ ਦੇ ਫੈਮਲੀਆ ਉੱਥੇ ਪੀਪੀਚ ਨੇ ਉਹ ਕਹਿੰਦੇ ਜੀ ਇੰਨਾ ਖੁਸ਼ ਹੋਏ ਲੋਕ ਵੀ ਕਹਿੰਦੇ ਵੀ ਸਾਨੂੰ ਵੀ ਕਿਸੇ ਨੇ ਯਾਰ ਬੰਦਾ ਸਮਝਿਆ ਇਨਸਾਨ ਸਮਝਿਆ ਮੈਂ ਕਹਿੰਨਾ ਕਿ ਤੁਸੀਂ ਕੰਪਿਊਟਰ ਨਹੀਂ ਹੈਗੇ ਤੁਸੀਂ ਰੋਬੋਟ ਵੀ ਨਹੀਂ ਹੈਗੇ ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰੋਬੋਟ ਦੇ ਦਈਏ ਤੁਸੀਂ ਉਹ ਤੋਂ ਦੁੱਗਣਾ ਤਿੰਨਾਂ ਕੰਮ ਲੈ ਲਓਗੇ ਇੰਨੀ ਕੁ ਮੈਨੂੰ ਕਾਬਲੀਅਤ ਦਾ ਪਤਾ ਹੈ ਕਿਉਂਕਿ ਤਾਂ ਮੈਂ ਤਾਂ ਬਹੁਤ ਜ਼ਿਆਦਾ ਸਟਾਇਰ ਕੀਤਾ ਹੋਇਆ ਹੈ ਪੰਜਾਬ ਪੁਲਿਸ ਤੇ ਮੈਂ ਇਹ ਵੀ ਕਹਾਂ ਸੀ ਮੈਂ ਪੰਜਾਬ ਪੁਲਿਸ ਦੁਨੀਆ ਦੀ ਇਕਲੌਤੀ ਪੁਲਿਸ ਹੈ ਜਿਹੜੀ ਨਹਿਰ ਨਹਿਰ ਚ ਨਾਉਂਦੇ ਬੰਦੇ ਨੂੰ ਵੀ ਕਹਿੰਦੀ ਆ ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾਤਰੀ ਤਲਾਸ਼ੀ ਲੈਣੀ ਹੈ